ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਚੱਲੂਗੇ ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ ਏ। ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।
ਪੰਜਾਬੀ ਗਾਇਕ sidhu moosewala, ਜਿਸ ਦੇ ਗੀਤਾਂ ਦੇ ਲੋਕ ਹਮੇਸ਼ਾ ਤੋਂ ਦੀਵਾਨੇ ਨੇ, ਚਾਹੇ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਫਿਰ ਵੀ ਉਹਨਾਂ ਦੇ ਗੀਤ ਹਮੇਸ਼ਾ ਲੋਕਾਂ ਨੂੰ ਪਸੰਦ ਆਉਂਦੇ ਨੇ। ਪਰ mani longia ਨੇ ਆਪਣੇ ਇੱਕ ਲਾਈਵ ਸ਼ੋਅ ਦੇ ਵਿੱਚ ਉਹਨਾਂ ਦਾ ਗੀਤ ਗਾਉਣ ਤੋਂ ਮਨਾ ਕਰਤਾ, ਜਿਸ ਤੋਂ ਬਾਅਦ ਵਿਵਾਦ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗ ਫੈਲ ਰਿਹਾ ਹੈ। ਅਤੇ ਹੁਣ mani longia ਨੇ ਇੱਕ ਪੋਸਟ ਵੀ ਸਾਂਝੀ ਕੀਤੀ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਜਵਾਬ ਦਿੱਤਾ ਹੈ ਉਹਨਾਂ ਫੈਨਸ ਨੂੰ ਜੋ ਸਿੱਧੂ ਦੇ ਨੇ ਪਰ ਮਾੜਾ ਬੋਲ ਰਹੇ ਨੇ mani longia ਨੂੰ, ਅਤੇ ਨਾਲ ਹੀ ਆਪਣੀ ਸਫਾਈ ਵੀ ਰੱਖੀ ਹੈ ਲੋਕਾਂ ਦੇ ਸਾਹਮਣੇ। ਆਓ ਕੀ ਆ ਪੂਰਾ ਮਾਜਰਾ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਵੀਡੀਓ, ਐਂਡ ਤੱਕ ਸਾਡੇ ਨਾਲ ਬਣੇ ਰਹੋ।
ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਚੱਲੂਗੇ ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ ਏ। ਇੱਕ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।
ਬੀਤੇ ਦਿਨੀ ਕੱਲ ਦੀ ਪਰਸੋਂ ਦੀ ਗੱਲ ਆ, ਪਰਸੋਂ ਮੇਰਾ ਲਾਈਵ ਸ਼ੋਅ ਸੀਗਾ ਜੀ ਨਾਲਾਗੜ੍ਹ। ਉੱਥੇ ਲਾਈਵ ਦੇ ਐਂਡ 'ਚ ਮੂਹਰੇ ਤੋਂ ਮੁੰਡੇ ਸੀਗੇ, ਉਹਨਾਂ ਨਾਲ ਕਾਫੀ ਨੱਚ ਰਹੇ ਸੀਗੇ ਮੂਹਰੇ ਮੁੰਡੇ। ਉਹਨਾਂ ਵੱਲੋਂ ਕਿਹਾ ਗਿਆ, ਕਹਿੰਦੇ ਸਿੱਧੂ ਮੂਸੇ ਵਾਲੇ ਦਾ ਗਾਣਾ ਲਾ ਦਿਓ ਜੀ। ਫਿਰ ਕਹਿੰਦੇ ਕਰਨ ਔਜਲੇ ਦਾ ਲਾ ਦਿਓ ਜੀ। ਮੈਂ ਉਹ ਵੀ ਮਨਾ ਕਰਤਾ ਜੀ। ਫਿਰ ਕਹਿੰਦੇ ਬਲਕਾਰ ਅਣਖੀਲੇ ਦਾ ਲਾ ਦਿਓ ਜੀ, ਜੋੜੀ ਦਾ ਲਾਈਵ ਗਾਣਾ। ਮੈਂ ਕਿਹਾ ਵੀ ਮੈਨੂੰ ਆਉਂਦਾ ਨਹੀਂ ਕਿਸੇ ਦਾ ਗਾਣਾ। ਫੇਰ ਥੱਲੇ ਯਾਰ ਕਹਿੰਦੇ ਸਿੱਧੂ ਦਾ ਲਾ ਦਿਓ ਜੀ। ਮੈਂ ਕਿਹਾ ਵੀਰੇ ਨਾ ਤਾਂ ਮੈਂ ਸਿੱਧੂ ਮੂਸੇ ਵਾਲਾ ਆ, ਨਾ ਮੈਨੂੰ ਵੀਰੇ ਦੇ ਗਾਣੇ ਆਉਂਦੇ ਆ, ਮੈਂ ਕਦੇ ਗਾਏ ਨਹੀਂ ਉਹਦੇ ਗਾਣੇ, ਮੈਨੂੰ ਆਉਂਦੇ ਨਹੀਂ। ਹਾਂ, ਮੈਂ ਬਹੁਤ ਰਿਸਪੈਕਟ ਕਰਦਾ ਬਾਈ ਦੀ, ਤੇ ਮੈਂ ਬਾਕੀ ਉਹ ਗੱਲਾਂ ਬਾਅਦ ਚ ਕਰਦਾ, ਮੈਂ ਸਾਰੀਆਂ ਸਮਝਾਉਣਾ ਤੁਹਾਨੂੰ। ਮੈਂ ਕਿਹਾ ਵੀਰੇ ਨਾ ਮੈਂ ਕਿਸੇ ਦਾ ਗਾਣਾ ਗਾਉਣਾ, ਮੈਂ ਆਪਣੇ ਗਾਣੇ ਗਾਣਾ, ਉਹ ਤੋਂ ਇਲਾਵਾ ਮੈਂ ਤਿੰਨ ਗਾਣੇ ਗਾਉਣਾ। ਮੇਰਾ ਕੋਈ ਵੀ ਸਟੇਜ ਚੈੱਕ ਕਰ ਲਿਓ ਤੁਸੀਂ। ਜਾਂ ਹੁੰਦਾ ਹੈ ਕੁਲਵਿੰਦਰ ਢਿੱਲੋਂ ਦਾ ਗਾਣਾ, ਭਾਜੀ ਦਾ ਗਾਣਾ, ਕੁਲਵਿੰਦਰ ਢਿੱਲੋਂ ਭਾਜੀ ਦਾ, ਉਹ ਵੀ ਉਹ ਹੁਣ ਹੈ ਨਹੀਂ ਆ, ਤਾਂ ਉਹਦੇ ਕਰਕੇ ਮੈਂ ਬਹੁਤ ਸੁਣਦਾ ਉਹਨਾਂ ਨੂੰ। ਉਹਨਾਂ ਦਾ ਗਾਣਾ ਹੈਗਾ ਆ ਕਾਲਜ 'ਚ ਕੁੰਡੀਆਂ ਦੇ ਸਿੰਗ ਫਸ ਗਏ ਨੀ ਤੂੰ ਕੁਆਤੇ ਵੱਟਣੇ। ਜਾਂ ਬੱਬੂ ਮਾਨ ਵੀਰੇ ਉਹਨਾਂ ਦਾ ਇੱਕੇ ਗਾਣਾ ਮੇਰਾ ਫੇਵਰੇਟ ਆ, ਸ਼ੁਰੂ ਤੋਂ ਗਾਉਣਾ ਮੈਂ, ਕਾਲਜ ਟਾਈਮ ਤੋਂ ਗਾਉਣਾ ਆ, ਉਹ ਮੇਰੇ ਜਵਾਨੀ 'ਚ ਮੂੰਹ ਤੇ ਚੜਿਆ ਹੋਇਆ ਤਾਂ ਉਹ ਪਿੰਡ ਪਹਿਰਾ ਲੱਗਦਾ। ਤੀਆ ਗਾਣਾ ਹੈਗਾ KS ਮੱਖਣ ਭਾਜੀ ਉਹਨਾਂ ਦਾ, ਪਾ ਬੋਲੀ ਸੋਹਣਿਆ ਵੇ ਜੱਟੀ ਨੱਚਦੀ।
ਖੈਰ, ਇਸ ਵਿਵਾਦ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਅਤੇ ਹੋਰ ਅਪਡੇਟਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।